ਜੀ ਦੀ। ਇੱਕ ਸਾਡੇ ਸੀਵਰੇਜ ਦਾ ਪਾਣੀ ਬਹੁਤ ਜਿਹੜਾ ਹੈ ਜੀ ਫਿਰਦਾ, ਲੋਕਾਂ ਦੇ ਘਰਾਂ ਤੱਕ ਫਿਰਦਾ ਹੈ। ਉਹ ਸੀਵਰੇਜ ਦਾ ਦੇਖੋ, ਮੇਰੀ ਗੱਲ ਸੁਣੋ, ਤੁਸੀਂ ਆਪ ਸਿਆਣੇ ਹੈ ਜੀ, ਜੇ ਕੋਈ ਮਕਾਨ ਪਾਉਂਦਾ, ਆਪਾਂ ਨੂੰ ਆਪਣਾ ਗੁਆਂਢੀ ਲਾਗ ਦੇ ਮਕਾਨ ਵਾਲਾ ਪਤਨਾਲੇ ਦਾ ਪਾਣੀ ਤਾਰਨ ਦਿੰਦਾ? ਜੇ ਤਾਂ ਦੱਸੋ ਤੁਸੀਂ, ਦਿੰਦਾ ਕੋਈ ਤਾਰਨ?
ਨਹੀਂ ਦਿੰਦਾ ਜੀ।
ਪਤਨਾਲੇ ਦਾ ਨਹੀਂ ਦਿੰਦਾ। ਜ਼ਿਮੀਂਦਾਰ ਖੇਤ 'ਚ ਤਾਂ ਕਿੱਥੇ, ਸੀਵਰੇਜ ਦਾ ਪਾਣੀ ਤਾਂ ਕਿੱਥੇ ਹੋਵੇ। ਉਹ ਇਹਨਾਂ ਨੇ ਪਿੱਛੇ ਕਰਿਆ ਵੀ ਜਿਹੜੇ ਸੀਵਰੇਜ ਪਲਾਂਟ ਵਾਲੇ ਬੰਦੇ ਆਏ ਜੀ, ਉਹਨਾਂ ਨੇ ਸਕੀਮ ਬਣਾ ਲਈ ਜੀ ਵੀ ਅਸੀਂ ਤੁਹਾਡੇ ਖੇਤਾਂ ਨੂੰ ਪਾਣੀ ਦੇਣਾ ਜੀ ਸੀਵਰੇਜ ਦਾ ਇੱਧਰ ਤੇ। ਉਹ ਸਾਡੀ ਬਰੌਲੀ ਵਾਲੇ ਰੋਡ ਦੇ ਯਾਰ ਇੱਕ ਜਿਹੜਾ ਸਾਡੇ ਪਿੰਡ ਵਾਲਾ ਰਸਤਾ ਜਾਂਦਾ ਹੈ ਜੀ, ਖੇਤਾਂ ਨੂੰ ਪਹੀ ਜਾਂਦੀ ਹੈ, ਉਹਦੇ ਅੰਦਰ ਅੰਦਰ ਜਿਹੜੀ ਜ਼ਮੀਨ ਹੈ ਜੀ, ਉਹਨਾਂ ਨੇ ਕਿਹਾ ਵੀ ਇਹਨਾਂ ਜ਼ਮੀਨ ਦੇ ਵਾਲਿਆਂ ਨੂੰ ਅਸੀਂ ਪਾਣੀ ਦੇਣਾ ਹੈ। ਉਹਦੇ ਵਿੱਚ ਮੇਰੀ ਵੀ ਜ਼ਮੀਨ ਆਉਂਦੀ ਹੈ, ਆਪਣਾ ਸਰਦਾਰ ਦਲੀਪ ਸਿੰਘ ਦਾ ਮੁੰਡਾ ਸਤਨਾਮ ਹੈ ਜੀ, ਸਤਨਾਮ ਹੋਣਾਂ ਦੀ, ਜੋਗਿੰਦਰ ਸਿੰਘ ਦੀ, ਇਹਨਾਂ ਦੀ ਜ਼ਮੀਨ ਆਉਂਦੀ ਹੈ ਜੀ। ਹੋਰ ਕਈ ਘਰ ਹੈ ਜੀ, ਉਹਨਾਂ ਦੀ ਜ਼ਮੀਨ, ਇਹਨਾਂ ਤੁਹਾਨੂੰ ਪਾਣੀ ਦੇਣਾ ਅਸੀਂ, ਇਹਨਾਂ ਦਾ ਨੱਕੇ ਲਾ ਕੇ ਦੇਣੇ ਹੈ। ਇੱਕ ਸਾਡੇ ਲੰਬਰਦਾਰ ਉਹ ਕਹਿੰਦਾ ਵੀ ਪਾਣੀ ਵਧੀਆ ਹੋਊਗਾ ਜੀ, ਦੁੱਧ ਵਰਗਾ ਪਾਣੀ ਸਾਫ਼ ਕਰਕੇ ਦੇਣਾ, ਤੁਸੀਂ ਲੈ ਲਿਓ। ਹੁਣ ਜ਼ਿਮੀਂਦਾਰਾਂ ਨੂੰ ਭੋਲੇ ਭਾਲੇ ਹੁੰਦੇ ਜੀ, ਪਤਾ ਨਹੀਂ ਹੁੰਦਾ। ਉਹ ਕਹਿੰਦੇ ਜੀ ਤੁਸੀਂ ਕਮੇਟੀ ਬਣਾ ਲਓ। ਕਮੇਟੀ ਦੇ ਵਿੱਚ ਇੱਕ ਮੇਰਾ ਮੁੰਡਾ ਪਾਤਾ ਜੀ, ਇੱਕ ਸਤਨਾਮ ਸਿੰਘ ਪਾਤਾ ਉਹ ਜ਼ਮੀਨ ਵਾਲਾ ਜੀ, ਇੱਕ ਦੋ ਮੁੰਡੇ ਹੋਰ ਪਾਤੇ ਜੀ, ਚਾਰ ਮੁੰਡੇ ਬਣਾ ਕੇ। ਉਹ ਕਹਿੰਦਾ ਵੀ ਤੁਸੀਂ 2-200 ਰੁਪਈਆ ਇਕੱਠਾ ਕਰ ਲਿਓ, ਇੱਕ ਇੱਕ ਫਰਦ ਦੇ ਦਿਓ ਜੀ ਜ਼ਮੀਨ ਦੀ। ਫਰਦ ਜਿਹੜੀ ਹੋਵੇ, ਚਾਹੇ ਨਵੀਂ ਹੋਵੇ, ਚਾਹੇ ਪੁਰਾਣੀ ਹੋਵੇ, ਉਹ ਤਾਂ ਪਰਮਾਤਮਾ ਦੀ ਕਿਰਪਾ ਦੇ ਨਾਲ ਫਰਦ ਉਹ ਕਿਹੜੀ ਗੱਲ ਤੇ ਲੈ ਰਹੇ ਤੇ ਜੀ। ਮੈਂ ਕੁਦਰਤੀ ਮਹਾਰਾਜ ਨੇ ਸੋਚਿਆ ਵੀ ਸਾਡੇ ਪਿੰਡ ਚਾਰ ਪੰਜ ਸਰਕਾਰੀ ਬੋਰ ਲੱਗ ਲਏ, ਖਰਾਬ ਵੀ ਹੋ ਲਏ, ਵੀ ਉਹਨਾਂ ਨੇ ਤਾਂ ਕਦੇ ਫਰਦ ਮੰਗੀ ਨਹੀਂ। ਫਿਰ ਮੈਂ ਸੋਚਿਆ ਵੀ ਜਿਹੜੇ ਫਰਦ ਮੰਗਦੇ, ਉਹ ਬੰਦੇ ਨੂੰ ਕਿਸੇ ਨੇ ਮੈਨੂੰ ਸਿਆਣੇ ਨੇ ਦੱਸਿਆ, ਮੇਰਾ ਰਿਸ਼ਤੇਦਾਰ ਹੈ, ਤਾਂ ਉਹ ਕਹਿੰਦਾ ਵੀ ਮਾਸੜ ਜੀ, ਤੁਹਾਡੀ ਜਿਹੜੀ ਫਰਦ ਲੈ ਰਹੇ ਆ ਨਾ ਇਹ, ਇਹਨਾਂ ਨੇ ਫਰਦ ਲੈ ਕੇ ਉਹ ਜਿਹੜੀ ਲੱਠੇ ਪਰ ਸਾਡਾ ਜਿਹੜਾ ਜ਼ਮੀਨ ਦਾ ਲੱਠਾ, ਉਹ ਪਰ ਤੁਹਾਡੇ ਨੰਬਰਾਂ ਦਾ ਮਤਲਬ ਟਿਕ ਮਾਰਕ ਲਾਲ ਰੰਗ ਨਾਲ ਕਰਕੇ ਇਹਨਾਂ ਨੇ ਕਹਿ ਦੇਣਾ ਵੀ ਇਹ ਤੁਹਾਡਾ ਗੰਦਾ ਨਾਲਾ ਜ਼ੋਨ ਹੈ। ਉਹ ਮੇਰੇ ਘਰ ਕੋਲ ਦੇ ਗਏ ਜੀ ਪੈਸੇ ਤੋਂ ਪੰਜ ਚਾਰ ਬੰਦੇ। ਮੈਂ ਉਹਨਾਂ ਨੂੰ ਕਿਹਾ, ਭਾਈ ਤੁਸੀਂ ਜ਼ਮੀਨ ਵੇਚਣੀ ਹੈ? ਕਹਿੰਦੇ ਜੀ ਹਾਂ। ਫਿਰ ਮੈਂ ਕਿਹਾ, ਭਾਈ ਵਿਕਣੀ ਨਹੀਂ, ਆ ਫੜੋ ਆਪਣੀ ਫਰਦ, ਅਸੀਂ ਨਹੀਂ। ਉਹ ਮੈਂ ਪਾਣੀ ਜੀ, ਅਸੀਂ ਉਹਨਾਂ ਨੂੰ ਕਿਹਾ ਵੀ ਕਿਤੇ ਲਿਜਾਓ ਜੀ। ਜਿਆਦੇ ਸਾਡੇ ਪਿੰਡ ਜਿਹੜਾ ਉਹ ਟਰੀਟਮੈਂਟ ਪਲਾਂਟ ਬਣਿਆ ਜੀ, ਮੈਂ ਔਰ ਉਹ ਮੁੰਡਾ ਸਾਡੇ ਅਮਰਜੀਤ ਹੈ ਜੀ, ਪ੍ਰਧਾਨ ਆਪਣਾ ਰਾਜੇਵਾਲ ਦਾ, ਉਹਨੇ ਅਸੀਂ ਉਹਨਾਂ ਨੂੰ ਕੋਲ ਜਾ ਕੇ ਵੀ ਪਾਣੀ ਦਾ ਜਿਹੜਾ ਵੇਸਟੇਜ ਦਾ ਕਿਆ ਹੀਲਾ ਬਣੂਗਾ ਜੀ। ਉਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਟੈਂਕਰਾਂ ਨਾਲ ਨਦੀ 'ਚ ਗੇਰਿਆ ਕਰਾਂਗੇ। ਅਸੀਂ ਕਿਹਾ ਚਲੋ ਠੀਕ ਹੈ ਜੀ, ਸਾਡੇ ਪਿੰਡ ਦਾ ਹੀ ਪਾਣੀ ਤਾਂ ਵੀ ਚੱਲ ਗੇਰ ਦੇਣਗੇ। ਹੁਣ ਗੱਲ ਇਹ ਹੋ ਗਈ ਜੀ, ਹੁਣ ਕਲੋਨੀਆਂ ਬਹੁਤ ਹੋ ਗਈਆਂ ਜੀ, ਸਾਰੇ ਪਿੰਡ 'ਚ 10-15 ਕਲੋਨੀਆਂ ਹੋ ਗਈਆਂ, ਸਾਰੀਆਂ ਕਲੋਨੀਆਂ ਉੱਚੀਆਂ ਬਣ ਰਹੀਆਂ, ਪਾਣੀ ਹਰੇਕ ਉਹਨਾਂ ਦਾ ਸੀਵਰੇਜ ਨਾਲ ਜਾਣ ਦਿੰਦਾ, ਐਡਾ ਟਰੀਟਮੈਂਟ ਪਲਾਂਟ ਨਹੀਂ, ਪਾਣੀ ਗਾਹਾਂ ਕਿਤੇ ਉਹਦਾ ਜਾਣੇ ਦਾ ਹੱਲ ਨਹੀਂ ਹੈ ਜੀ। ਅਸੀਂ ਤਾਂ ਜੋ ਹਾਂਜੀ ਪੈਸੇ ਦਿਓ, ਜਿੰਨੇ ਮਰਜ਼ੀ ਜੋੜ ਦਿਓ ਉਹਨਾਂ ਨੂੰ, ਪਿੰਡ ਉਹਨਾਂ ਤੋਂ ਪੈਸਾ ਚਾਹੀਦਾ, ਪਿੰਡ ਡੁੱਬੇ ਚਾਹੇ ਰਹੇ, ਇਹ ਤਾਂ ਉਹਨਾਂ ਦੀ ਉਹ ਗਲਤੀ ਹੈ।
ਜੋੜਨ ਕੌਣ ਦਿੰਦਾ ਹੈ?